ਕਵਿਤਾ ਸੁਲੱਖਣੀ 35। ਊੜਾ ਏਕਮਕਾਰ ਪ੍ਰਭੂ ਦਾ ਦਿਨ ਤੇ ਰਾਤ ਉਚਾਰ ਮਣਾ, ਤੂੰ ਹੀ ਤੂੰ ਹੀ ਗਾ ਕੇ ਬੰਦਿਆ ਮੈਂ ਮੇਰੀ ਕਰ ਪਾਰ ਮਣਾ। ਐੜਾ ਇੱਕ ਕਾਲ ਪੁਰਖ ਬਿਨ ਝੂਠਾ ਜਗਤ ਪਸਾਰਾ ਏ, ਸੱਚ ਬਾਝ ਦੁਨੀਆ ਸਭ ਝੂਠੀ ਮਾਇਆ ਦਾ ਚਮਕਾਰਾ ਏ। ਈੜੀ ਈਸ਼ਵਰ ਨਾਮ ਧਿਆਲੈ ਛੱਡ ਦੇ ਹੋਰ ਬਖੇੜੇ ਤੂੰ, ਰਾਮ ਨਾਮ ਬਿਨ ਮੁਕਤ ਨਹੀਂ ਹੋਣੀ ਝੂਠੀਆਂ ਤਰਜਾਂ ਛੇੜੇ ਕਿਉਂ। ਸੱਸਾ ਸਰਬ ਘਟਾ ਵਿੱਚ ਵਸਦਾ ਮੂਰਖ ਜਾਣੇ ਦੂਰ ਕਿਤੇ, ਅੰਦਰ ਰਿੜਕ ਵਰੋਲੀ ਮੱਖਣ ਹਾਜ਼ਰ ਸਦਾ ਹਜੂਰ ਮਿਲੇ। ਹਾ ਹਾ ਹੱਕ ਪਰਾਏ ਤਾਈਂ ਜ਼ਹਿਰ ਦੇ ਵਾਂਗਰ ਜਾਣ ਦਿਲਾ, ਜੋ ਕੁਛ ਲਿਖਿਆ ਭਾਗ ਮੱਥੇ ਵਿੱਚ ਆਪੇ ਮਿਲ ਜੇ ਆਣ ਦਿਲਾ। ਕੱਕਾ ਕਰ ਲੈ ਨੇਕ ਕਮਾਈ ਇਹ ਤੇਰੇ ਕੰਮ ਆਵੇਗੀ, ਹੋਰ ਜਗਤ ਦੀ ਮਾਇਆ ਦੌਲਤ ਇੱਥੇ ਹੀ ਰਹਿ ਜਾਵੇਗੀ। ਖੱਖਾ ਖਰੇ ਵਿਹਾਰ ਦੇ ਬਣੀਏ ਲਾਲਚ ਤੇ ਡੁੱਲ ਜਾਵੀਂ ਨਾ, ਨਫਾ ਕਮਾਵਣ ਆਇਆ ਏ ਤੂੰ ਪਿਛਲਾ ਮੂਲ ਗਵਾਵੀਂ ਨਾ। ਗੱਗਾ ਕਦੇ ਗਰੂਰ ਨ ਕਰੀਏ ਜੋਬਨ ਹੁਸਨ ਜਵਾਨੀ ਦਾ, ਇੱਕ ਪਲ ਨਹੀਂ ਵਸਾਹ ਏਸ ਦਾ ਜਿਵੇਂ ਬੁਲਬੁਲਾ ਪਾਣੀ ਦਾ। ਘੱਗਾ ਘੱਲੇ ਕੋਈ ਨਾ ਪਿੱਛੇ ਖਾਲੀ ਹੱਥੀਂ ਜਾਣਾ ਏ, ਕਰ ਲੈ ਕੁਝ ਭਲਿਆਈ ਬੰਦੇ ਜਿਸਨੇ ਪਾਰ ਲੰਘਾਣਾ ਏ। ਨੀਆਂ ਗਲ ਵਿੱਚ ਪਾ ਫਾਹੀ ਜਦ ਜਮ ਲੈ ਜਾਣ ਪਰਾਣੀ ਨੂੰ, ਮਾਰ ਮਾਰ ਕੇ ਦੇਣ ਤਸੀਹੇ ਜਿੰਦੜੀ ਇਸ ਨਿਮਾਣੀ ਨੂੰ। ਚੱਚਾ ਚਾਰ ਦਿਨਾਂ ਦਾ ਵਾਸਾ ਦੁਨੀਆ ਖੇਡ ਮਦਾਰੀ ਦੀ, ਤੁਰਦਾ ਫਿਰਦਾ ਖਾਂਦਾ ਸੌਂਦਾ ਜਪ ਲੈ ਦਾਤ ਮੁਰਾਰੀ ਦੀ। ਛੱਛਾ ਛਲ ਵਲ ਛੱਡ ਪਰੇ ਕਿਉਂ ਘੁੱਟੇ ਗਲਾ ਭਰਾਵਾਂ ਦਾ, ਜੜ੍ਹਾਂ ਆਪਦੀਆਂ ਆਪੇ ਪੁੱਟਦਾ ਬੂਟਾ ਵੱਢਦਾ ਛਾਵਾਂ ਦਾ। ਜੱਜਾ ਜੂਏ ਜਨਮ ਨ ਹਾਰੀ ਮਿਲਣਾ ਬਾਰੰਬਾਰ ਨਹੀਂ, ਮਨੋਂ ਵਸਾਰ ਨਾ ਉਸ ਹਰੀ ਨੂੰ ਸਾਹਾਂ ਦਾ ਇਤਬਾਰ ਨਹੀਂ। ਝੱਝਾ ਝਲਕੇ ਝਲਕ ਮਾਇਆ ਦੀ ਮਾਇਆ ਵਿੱਚ ਗਲਤਾਨ ਹੋਇਆ, ਅੰਤ ਸਮੇਂ ਨਾਲ ਨੀ ਜਾਣੀ ਕਿਉਂ ਐਵੇਂ ਪਰੇਸ਼ਾਨ ਹੋਇਆ। ਟੈਂਕਾ ਟਲੇ ਨ ਕਰਮ ਰੇਖ ਜੋ ਕਿਸਮਤ ਨੇ ਲਿਖ ਰਾਖੀ ਹੈ, ਬਿਰਥਾ ਭਟਕ ਨ ਛੱਡਦੇ ਮੂਰਖ ਗੱਲ ਤਾਂਗੜੀ ਆਖੀ ਹੈ। ਠੱਠਾ ਠਹਿਰ ਹੈ ਠਹਿਰਨ ਨੂੰ ਜਗ ਸੈਰ ਬਸੇਰਾ ਪਾਂਦੀ ਦਾ, ਕੋਈ ਅੱਗੋਂ ਕੋਈ ਪਿੱਛੋਂ ਸਾਥ ਨਿਵਾਰੀ ਜਾਂਦੀ ਦਾ। ਡੱਡਾ ਡਾਵਾਂ ਡੋਲ ਨਾ ਹੋ ਮਨ ਪਕੜ ਪ੍ਰਭੂ ਦੀ ਡੋਰੀ ਤੂੰ, ਅੜੀਆਂ ਕਰਦੇ ਮੂਰਖ ਮਨ ਨੂੰ ਬਦੀਆਂ ਵੱਲੋਂ ਮੋੜੀ ਤੂੰ। ਢੱਡਾ ਢਲੀ ਜਵਾਨੀ ਆਇਆ ਵੇਲਾ ਬੁੱਢੇ ਵਾਰੇ ਦਾ, ਜਿੰਨਾ ਬਦਲੇ ਪਾਪ ਕਮਾਏ ਕੋਈ ਨਾ ਬਣੇ ਵਿਚਾਰੇ ਦਾ।
ਨਾਣਾ ਨਾ ਕੁਛ ਭਲਾ ਕਮਾਇਆ, ਆਪਣੇ ਲਈ ਬਣਾਇਆ ਕੀ? ਜੋੜ ਜੋੜ ਕੇ ਢੇਰ ਲਗਾ ਲਏ, ਹਰੀ ਦੇ ਖਾਤੇ ਲਾਇਆ ਕੀ? ਤੱਤਾ ਤਜ ਹੰਕਾਰ ਮਣਾ ਹੋ ਵਾਂਗ ਮਸੀਤੀ ਕੱਖਾਂ ਦੇ, ਪੈਰਾਂ ਵਿੱਚ ਲਤਾੜ ਕੇ ਪਾ ਲੈ ਚਰਨ ਧੂੜ ਵਿੱਚ ਅੱਖਾਂ ਦੇ। ਥੱਥਾ ਥਿੜਕ ਗਿਆ ਜੇ ਪੈਰੋਂ ਫੇਰ 84 ਢੋਵੇਂਗਾ, ਵੇਲਾ ਈ ਕੁਛ ਕਰ ਲੈ ਨਹੀਂ ਤਾਂ ਮੁੜ ਮੁੜ ਧੋਣੇ ਧੋਵੇਂਗਾ। ਦੱਦਾ ਦੁੱਖ ਸੁੱਖ ਇੱਕੋ ਸਮਝੀ, ਉਸਤਤ ਨਿੰਦਿਆ ਜਾਣੀ ਨਾ, ਖੁਸ਼ੀਆਂ ਗਮੀਆਂ ਭੋਗ ਜਿਸਮ ਦਾ ਧੁੱਪ ਤੇ ਛਾਂ ਪਛਾਣੀ ਨਾ। ਧੱਦਾ ਧੱਕਾ ਮਿਲੇ ਨਾ ਉਸ ਨੂੰ ਜੋ ਗੁਰੂ ਦੇ ਦਰ ਢੱਠਾ ਹੈ, ਜੋ ਚੱਲ ਆਵੇ ਸੋ ਫਲ ਪਾਵੇ, ਕਰ ਲੈ ਨਾਮ ਇਕੱਠਾ ਹੈ। ਨੰਨਾ ਨਾ ਕੋਈ ਅੰਤ ਸਮੇਂ ਤੇ ਹੁੰਦਾ ਅਣਸਹਾਈ ਹੈ, ਫੂਕ ਨਿਕਲ ਗਈ ਜਦੋਂ ਜਿਸਮ ਚੋਂ ਸਾਰੀ ਪ੍ਰੀਤ ਪਰਾਈ ਹੈ। ਪੱਪਾ ਪੰਜੇ ਕੱਢ ਸਰੀਰੋਂ ਮਾਰ ਗਿਆਨ ਦੇ ਪੰਜੇ ਨੂੰ, ਪੰਜਾਂ ਘੇਰਿਆਂ ਪੰਜ ਤੱਤਾਂ ਦੇ ਇਸ ਸਰੀਰ ਸਕੰਜੇ ਨੂੰ। ਫੱਫਾ ਫਿਰ ਫਿਰ ਗੇੜੇ ਪੈਨਾ ਘੁੰਮਦਾ ਗੇੜ 84 ਦਾ, ਮਾਨਸ ਜਨਮ ਅਮੋਲਕ ਵੇਲਾ ਕਰ ਲੈ ਜਤਨ ਖਲਾਸੀ ਦਾ। ਬੱਬਾ ਬਾਲਕ ਬਿਰਧ ਜਵਾਨੀ ਜਾਣੀ ਨਾ ਥਿਰ ਰਹਿਣੀ ਐ, ਮੈਲ ਚੁਬਾਰੇ ਉੱਚ ਉਸਾਰੇ ਓੜਕ ਢੇਰੀ ਢਹਿਣੀ ਐ। ਭੱਬਾ ਭੋਲਿਆ ਧੋਖਾ ਖਾਵੇਂ ਭੁੱਲ ਕੇ ਅਸਲ ਟਿਕਾਣੇ ਨੂੰ, ਕਰਨੀ ਕੁਝ ਭਲਿਆਈ ਸੀ ਪਰ ਲੱਗਾ ਪਾਪ ਕਮਾਣੇ ਨੂੰ। ਮੰਮਾ ਮਨ ਨੂੰ ਵਸ ਕਰੀਏ ਚੰਚਲ ਵਾਂਗੂ ਪਾਰੇ ਦੇ, ਟਿਕਦਾ ਨਹੀਂ ਟਿਕਾਇਆ ਏ ਵਿੱਚ ਡੁੱਬਦਾ ਸਾਗਰ ਖਾਰੇ ਦੇ। ਯਈਆ ਯਾਦ ਹਰੀ ਨੂੰ ਕਰ ਲੈ ਇੱਕ ਇੱਕ ਸਾਹ ਅਨਮੋਲਾ ਹੈ, ਪਤਾ ਨਹੀਂ ਕਦੇ ਉੱਡ ਜਾਣਾ ਏ ਦੁਨੀਆ ਵਾ ਵਰੋਲਾ ਹੈ। ਰਾਰਾ ਰਾਹੇ ਜਾਂਦੇ ਰਾਹੀਆ ਕਰ ਲੈ ਕੰਮ ਕੁਝ ਲਾਹੇ ਦੇ, ਜਪ ਲੈ ਨਾਮ ਤੂੰ ਸੱਚੇ ਰੱਬ ਦਾ ਕਿਉਂ ਫਸਣਾ ਵਿੱਚ ਫਾਹੇ ਦੇ। ਲੱਲਾ ਲਾਹਨਤ ਉਸ ਜੀਵ ਦੇ ਜੋ ਜਾਣ ਬੁੱਝ ਕੇ ਫਸਦਾ ਹੈ, ਜਾਣੇ ਜਗਤ ਮੁਸਾਫਰ ਖਾਨਾ ਫੇਰ ਵੀ ਉਸ ਵਿੱਚ ਧਸਦਾ ਹੈ। ਵਾਹ ਵਾਹ ਵਕਤ ਪਵੇ ਤੂੰ ਕੋਈ ਰਿਸ਼ਤੇਦਾਰ ਨ ਕੋਲ ਖੜੇ, ਮਤਲਬ ਦੇ ਸਭ ਸੰਗੀ ਸਾਥੀ ਕੋਈ ਨਾ ਤੇਰੀ ਬਾਂਹ ਫੜੇ।
ੜਾੜਾ ਰੜਕੇ ਰੋੜ ਤਰ੍ਹਾਂ ਏ ਰੜਕ ਕਲੇਜੇ ਭਾਰੀ ਹੈ, ਖੜਕੇ ਸਿਰ ਤੇ ਮੌਤ ਨਗਾਰਾ ਧੜਕੇ ਜਾਨ ਵਿਚਾਰੀ ਹੈ। ਵੜ ਕੇ ਅੰਦਰ ਫੜ ਕੇ ਗਰਦਨ ਮਾਰਨ ਤੇਜ ਕਟਾਰੀ ਹੈ, ਮੌਤੋਂ ਮੂਲ ਨ ਡਰਨ ਤਾਂਗੜੀ ਭਜਿਆ ਜਿਨਾ ਮੁਰਾਰੀ ਹੈ। ਮੌਤੋਂ ਮੂਲ ਨ ਡਰਨ ਬਾਦਸ਼ਾਹ ਭਜਿਆ ਜਿਨਾ ਮੁਰਾਰੀ ਹੈ।